2016 ਦੇ ਵਿੱਚ ਮਲੇਰਕੋਟਲਾ ਸ਼ਹਿਰ ਦੇ ਵਿੱਚ ਹੋਈ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਮਾਮਲੇ ਨੂੰ ਲੈ ਕੇ ਹੁਣ ਦਿੱਲੀ ਤੋਂ ਆਪ ਵੱਲੋਂ ਨਰੇਸ਼ ਯਾਦਵ ਨੂੰ ਮਹਿਰੌਲੀ ਤੋਂ ਵਿਧਾਇਕ ਦੀ ਟਿਕਟ ਦੇਣ ਦਾ ਮਾਮਲਾ ਭਖ ਚੁੱਕਿਆ ਹੈ। ਜੀ ਹਾਂ, ਮਲੇਰਕੋਟਲਾ ਵਿਖੇ ਵੱਖ-ਵੱਖ ਸਿਆਸੀ, ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂ ਅੱਗੇ ਆਏ ਨੇ ਤੇ ਜਿੱਥੇ ਆਮ ਆਦਮੀ ਪਾਰਟੀ ਨੂੰ ਕਿਹਾ ਕਿ ਅਜਿਹੇ ਵਿਅਕਤੀ ਨੂੰ ਟਿਕਟ ਨਹੀਂ ਦੇਣਾ ਚਾਹੀਦਾ, ਉੱਥੇ ਹੀ ਇਲੈਕਸ਼ਨ ਕਮਿਸ਼ਨ ਨੂੰ ਵੀ ਅਪੀਲ ਕੀਤੀ ਹੈ ਕਿ ਅਜਿਹੇ ਵਿਅਕਤੀ ਦੇ ਜੋ ਕਾਗਜ਼ ਦਾਖਲ ਕੀਤੇ ਨੇ, ਉਹਨਾਂ ਨੂੰ ਖਾਰਜ ਕੀਤਾ ਜਾਵੇ, ਕਿਉਂਕਿ ਕਿਸੇ ਵੀ ਧਰਮ ਦੇ ਵਿੱਚ ਜੇਕਰ ਕੋਈ ਬੇਅਦਬੀ ਕਰਦਾ ਅਤੇ ਮਾਨਯੋਗ ਅਦਾਲਤ ਉਸ ਨੂੰ ਆਰੋਪੀ ਮੰਨਦਾ ਤਾਂ ਉਸ ਨੂੰ ਚੋਣ ਨਹੀਂ ਲੜਾਉਣੀ ਚਾਹੀਦੀ।
ਮੈਂ ਮੁਹੰਮਦ ਆਰਿਫ, ਮਲੇਰਕੋਟਲਾ ਤੋਂ। ਇਹ ਜਿਸ ਤਰ੍ਹਾਂ ਕਿ ਪਤਾ ਕਿ ਕੁਰਾਨ ਦੀ ਬੇਅਦਬੀ ਜੋ ਹੋਈ ਸੀਗੀ, ਉਹਦੇ ਲਈ ਅੱਜ ਸਾਰੀਆਂ ਧਾਰਮਿਕ, ਸਮਾਜਿਕ ਔਰ ਰਾਜਨੀਤਿਕ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਔਰ ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਹਾਂ, ਚਾਹੇ ਉਹ ਕਾਂਗਰਸੀ ਨੇ, ਕੰਨ ਖੋਲ੍ਹ ਕੇ ਸੁਣ ਲਓ, ਚਾਹੇ ਅਕਾਲੀ ਨੇ, ਚਾਹੇ ਭਾਜਪਾ ਵਾਲੇ ਨੇ, ਚਾਹੇ ਝਾੜੂ ਵਾਲੇ ਨੇ, ਜਿਹੜਾ ਵੀ ਜਦ ਕਦ ਵੀ ਮੇਰੇ ਕੁਰਾਨ ਦੀ ਜਾਂ ਸਾਡੇ ਨਬੀ ਦੀ ਸ਼ਾਨ ਦੀ, ਸਾਡੇ ਅੱਲਾ ਦੀ ਸ਼ਾਨ ਦੇ ਅੰਦਰ ਕਦੇ ਵੀ ਕੋਈ ਵੀ ਗੁਸਤਾਖੀ ਕਰੂਗਾ, ਸਾਰਿਆਂ ਦੇ ਖਿਲਾਫ ਬੋਲਾਂਗੇ, ਚਾਹੇ ਉਹ ਕੋਈ ਵੀ ਹੋਵੇ। ਪਹਿਲਾਂ ਵੀ ਬੋਲਦੇ ਆਏ ਹਾਂ ਔਰ ਹੁਣ ਵੀ ਬੋਲਾਂਗੇ। ਪਹਿਲਾਂ ਜਿਵੇਂ ਅਕਾਲੀ ਦਲ ਦੇ ਉੱਪਰ ਇਹਨਾਂ ਦੇ ਦੌਰ ਦੇ ਅੰਦਰ ਜਿਹੜੀਆਂ ਬੇਅਦਬੀਆਂ ਹੋਈਆਂ ਤੀਆਂ, ਅਸੀਂ ਉਸ ਵਕਤ ਵੀ ਬਹੁਤ ਜ਼ਿਆਦਾ ਬੋਲੇ। ਜੋ ਕਾਂਗਰਸ ਨੇ ਜੋ ਗਲਤ ਕੀਤਾ, ਉਹਦੇ ਖਿਲਾਫ ਵੀ ਬੋਲੇ। ਅਗਰ ਅੱਜ ਝਾੜੂ ਵਾਲੇ ਨੇ ਸਾਡੇ ਕੁਰਾਨ ਦੀ ਬੇਅਦਬੀ ਦੇ ਅੰਦਰ ਦੋਸ਼ੀ ਸਾਬਿਤ ਹੋਇਆ ਹੈ, ਤਾਂ ਉਹਦੇ ਖਿਲਾਫ ਵੀ ਖੜ੍ਹੇ ਹਾਂ ਅਸੀਂ। ਇਹ ਨਹੀਂ ਹੈਗਾ ਕਿ ਅਸੀਂ ਕਿਸੇ ਪਾਰਟੀ ਦੇ ਨਾਲ ਹਾਂ, ਅਸੀਂ ਸਾਰਿਆਂ ਦੇ ਖਿਲਾਫ ਹਾਂ। ਇਸੀ ਕਰਕੇ ਜਿਹੜੀ ਹੈਗੀ ਹੈ, ਇਹਦੀ ਬਣਦੀ ਸਜ਼ਾ, ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ ਹੈ ਇਸ ਬੰਦੇ ਨੂੰ।
ਖਿਜ਼ਰ ਅਲੀ ਖਾਨ ਹੈ ਜੀ। ਅਗਰ ਜਿਸ ਮੁੱਦੇ ਲਈ ਅਸੀਂ ਅੱਜ ਇਕੱਠੇ ਹੋਏ, ਜਿਹੜਾ ਕੁਰਾਨ ਦੀ ਬੇਅਦਬੀ ਹੋਈ ਹੈ, ਜਿਹਨੂੰ ਨਰੇਸ਼ ਯਾਦਵ ਨੂੰ ਟਿਕਟ ਦਿੱਤੀ ਗਈ ਹੈ ਦਿੱਲੀ ਤੋਂ, ਜਿੱਥੋਂ ਆਮ ਆਦਮੀ ਪਾਰਟੀ ਨੇ 20 ਤੋਂ 25 ਵਿਧਾਇਕਾਂ ਦੀ ਟਿਕਟ ਰਿਪਲੇਸ ਕੀਤੀ ਸੀ, ਤੇ ਇੱਕ ਨਰੇਸ਼ ਯਾਦਵ ਦੀ ਕਿਉਂ ਨਹੀਂ ਕਰੀ ਗਈ? ਕੀ ਇਹ ਵੀ ਪਾਰਟੀ ਆਰਐਸਐਸ ਦੇ ਉਹਦੇ ਹਿੱਤਾਂ ਪਰ ਹੀ ਚੱਲ ਰਹੀ ਹੈ? ਕੀ ਇਹ ਵੀ ਆਰਐਸਐਸ ਨੂੰ ਫੋਲੋ ਕਰਨ ਵਾਲੀ ਟੀਮ ਹੈ? ਪਹਿਲਾਂ ਕਿਹਾ ਤਾਂ ਜਾਂਦਾ ਤਾ ਵੀ ਇਹ ਵੀ ਆਰਐਸਐਸ ਨੂੰ ਕਰਦੀ ਹੈ, ਮਗਰ ਹੁਣ ਤਾਂ ਸਾਨੂੰ ਯਕੀਨ ਹੈ ਵੀ ਇਹ ਪਾਰਟੀ ਵੀ ਆਰਐਸਐਸ ਦੇ ਨਾਲ ਹੀ ਰਲੀ ਮਿਲੀ ਪਾਰਟੀ ਹੈ।
ਮੈਂ ਸ਼ਮਸ਼ਾਦ ਅੰਸਾਰੀ, ਸਾਬਕਾ ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ। ਅੱਜ ਅਸੀਂ ਕੈਫੇ ਕਾਰਨਰ ਦੇ ਵਿੱਚ ਇਕੱਠੇ ਹੋਏ ਹਾਂ। ਕਿਉਂ ਇਕੱਠੇ ਹੋਏ? ਕਿਉਂਕਿ ਪਿਛਲੇ ਦਿਨੀਂ ਨਰੇਸ਼ ਯਾਦਵ, ਜਿਨ੍ਹਾਂ ਨੂੰ ਮਤਲਬ ਬੇਹੁਰਮਤੀ ਦੇ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਸੀ, ਉਹਨੂੰ ਕੇਜਰੀਵਾਲ ਸਰਕਾਰ ਨੇ ਉੱਥੋਂ ਆਪਣੇ ਮਹਿਰੌਲੀ ਤੋਂ ਟਿਕਟ ਦੇ ਕੇ ਨਿਵਾਜਿਆ। ਅਸੀਂ ਉਹਦਾ ਬਹੁਤ ਵਿਰੋਧ ਕਰਦੇ ਹਾਂ। ਅਸੀਂ ਇਸ ਪੂਰੇ ਦੇਸ਼ ਦੇ ਮੁਸਲਮਾਨਾਂ ਨੂੰ ਅਸੀਂ ਅਪੀਲ ਕਰਾਂਗੇ ਕਿ ਇਹ ਝਾੜੂ, ਮਤਲਬ ਆਮ ਆਦਮੀ ਪਾਰਟੀ ਦਾ ਬਾਈਕਾਟ ਕੀਤਾ ਜਾਵੇ ਤਾਂ ਕਿ ਉਹਨਾਂ ਨੂੰ ਸਬਕ ਮਿਲ ਸਕੇ।
ਬੜੇ ਅਫਸੋਸ ਦੀ ਗੱਲ ਹੈ ਕਿ ਮਲੇਰਕੋਟਲਾ ਦੇ ਵਿੱਚ ਲਿਟ ਲਿਟ ਕੇ ਮੋਮਬੱਤੀਆਂ ਦੇ ਮੁਜ਼ਾਹਰੇ ਕਰਨ ਵਾਲੇ ਲੋਕ ਅੱਲਾ ਨਬੀ ਸ਼ਾਨ 'ਚ ਚਾਹੇ ਗੁਸਤਾਖੀ ਦੀ ਗੱਲ ਕਰੀਏ, ਚਾਹੇ ਸੀਰੀਆ ਦੇ ਵਿੱਚ ਹੋ ਰਹੇ ਬੰਬ ਬਲਾਸਟਾਂ ਦੀ ਗੱਲ ਕਰੀਏ, ਜਿੱਥੇ ਸਾਡਾ ਕੋਈ ਲੈਣਾ ਦੇਣਾ ਨਹੀਂ। ਉਹਨਾਂ ਨੇ ਖੁਦ ਵੀ ਪੋਸਟਾਂ ਪਾਈਆਂ ਕਿ ਸਾਡੇ ਲਈ ਤੁਸੀਂ ਮੋਮਬੱਤੀਆਂ ਨਾ ਜਲਾਓ, ਤੁਸੀਂ ਨਮਾਜ਼ ਨੂੰ ਕਾਇਮ ਕਰੋ, ਆਪਣੇ ਈਮਾਨ ਨੂੰ ਕਾਇਮ ਕਰੋ। ਪਰ ਇੱਥੇ ਗੱਲ ਕੀ ਹੋਈ ਹੈ? ਇੱਥੇ ਗੱਲ ਇਹ ਹੋਈ ਹੈ ਕਿ ਕੁਰਾਨ ਸ਼ਰੀਫ ਦੀ ਬੇਅਦਬੀ ਹੁੰਦੀ ਹੈ ਔਰ ਅਦਾਲਤ ਦੇ ਵਿੱਚ ਉਸ ਬੰਦੇ ਨੂੰ ਸਜ਼ਾ ਸੁਣਾਈ ਜਾਂਦੀ ਹੈ। ਔਰ ਯਾਰ, ਸਾਡੇ ਚਿਹਰਿਆਂ ਦੇ ਉੱਪਰ ਖਾਮੋਸ਼ੀ ਹੈ, ਸਾਡੇ ਲਬ ਬੰਦ ਨੇ। ਚਾਹੇ ਅਸੀਂ ਕਿਸੇ ਵੀ ਪਾਰਟੀ ਨਾਲ ਰਿਲੇਸ਼ਨ ਰੱਖਦੇ ਹਾਂ, ਮੈਂ ਸਾਰਿਆਂ ਨੂੰ ਕਹਿਣਾ, ਪਰ ਪਹਿਲਾਂ ਅਸੀਂ ਮੁਸਲਮਾਨ ਆ। ਮੈਂ ਇੱਥੇ ਆਪਣੀ ਜਾਤ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਕਿ ਅੱਲਾ ਜਾਣਦਾ, ਮੈਂ ਕੋਈ ਸਿਆਸਤ ਕਰਨ ਨਹੀਂ ਆਇਆ। ਜੇ ਮੈਨੂੰ ਕੋਈ ਉਸ ਅੱਖ ਨਾਲ ਦੇਖਦਾ ਕਿ ਕਾਂਗਰਸ ਦਾ ਵਰਕਰ ਹੈ ਜਾਂ ਕੁਝ ਵੀ, ਅੱਲਾ ਬਿਹਤਰ ਜਾਣਦਾ ਹੈ।
ਮੈਂ ਮੁਹੰਮਦ ਸ਼ਫੀਕ ਚੌਹਾਨ। ਅੱਜ ਅਸੀਂ ਸਿਆਸੀ ਤੌਰ ਤੇ ਨਹੀਂ, ਅੱਜ ਅਸੀਂ ਸਮਾਜਿਕ ਤੌਰ ਤੇ ਇੱਥੇ ਸਾਰੇ ਇਕੱਠੇ ਹੋਏ ਹਾਂ ਤੇ ਸਾਰੇ ਇੱਕ ਛੋਟੇ ਜਿਹੇ ਸੱਦੇ ਤੇ ਦੇਖੋ ਸਾਰੇ ਪਹੁੰਚੇ ਆ। ਮੇਰੀ ਗੁਜ਼ਾਰਿਸ਼ ਇਹੀ ਹੈ ਸਾਡੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੂੰ, ਇੱਕ ਬੰਦਾ ਸ਼ਰੇਆਮ ਮਲੇਰਕੋਟਲੇ ਸ਼ਹਿਰ ਦੇ ਅੰਦਰ ਆਪਣੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਕੇ ਚਲਿਆ ਗਿਆ। ਜਿਸ ਦਿਨ ਬੇਅਦਬੀ ਕੀਤੀ ਗਈ ਸੀ, ਉਸ ਦਿਨ ਕੀ ਹਾਲਾਤ ਸੀ ਸਾਡੇ ਸ਼ਹਿਰ ਦੇ? ਅੱਜ ਜਦੋਂ ਉਹਦੇ ਦੋਸ਼ ਸਾਬਤ ਹੋ ਗਏ ਤਾਂ ਅੱਜ ਸਾਡੇ ਮੂੰਹ ਤੇ ਚੇਪੀਆਂ ਲੱਗੀਆਂ, ਅੱਜ ਸਾਡੀ ਜ਼ੁਬਾਨ ਬੰਦ ਹੋ ਗਈ, ਅੱਜ ਸਾਡੇ ਜ਼ਮੀਰ ਮਰ ਚੁੱਕੇ।
ਕਾਮਰੇਡ ਅਬਦੁਲ ਸਤਾਰ, ਜ਼ਿਲ੍ਹਾ ਸਕੱਤਰ ਸੀਪੀਆਈਐਮ। ਅੱਜ ਅਸੀਂ ਇੱਥੇ ਸਾਰੀਆਂ ਪਾਰਟੀਆਂ ਤੇ ਜਥੇਬੰਦੀਆਂ ਉਰੇ ਇਕੱਠੇ ਹੋਏ ਹਾਂ। ਪਿਛਲੇ ਸਮੇਂ ਦੇ ਵਿੱਚ ਮਲੇਰਕੋਟਲੇ ਦੇ ਵਿੱਚ ਜਿਹੜੀ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਤੀ, ਨਰੇਸ਼ ਯਾਦਵ ਨੂੰ ਅਦਾਲਤ ਦੇ ਵਿੱਚੋਂ ਉਹ ਦੋਸ਼ੀ ਕਰਾਰ ਦਿੱਤਾ ਗਿਆ, ਦੋਸ਼ ਸਿੱਧ ਹੋ ਗਿਆ। ਅਸੀਂ ਤਾਂ ਅੱਜ ਲੋਕਾਂ ਨੂੰ ਇੱਕ ਅਪੀਲ ਕਰਨ ਆਏ ਹਾਂ ਵੀ ਜਿਹੜੀ ਪਾਰਟੀ ਝਾੜੂ ਵਾਲੀ, ਇਹ ਤਾਂ ਘੱਟ ਗਿਣਤੀਆਂ ਦੀ, ਅਸੀਂ ਪਹਿਲਾਂ ਵੀ ਲੋਕਾਂ ਨੂੰ ਕਹਿੰਦੇ ਸੀ ਵੀ ਇਹ ਪਹਿਲਾਂ ਹੀ ਦੁਸ਼ਮਣ ਆ ਘੱਟ ਗਿਣਤੀਆਂ ਦੀ ਤੇ ਦੁਸ਼ਮਣ ਆ, ਵੀ ਇਹਨਾਂ ਨੂੰ ਸੱਤਾ 'ਚ ਨਾ ਲਿਆਂਦਾ ਜਾਵੇ। ਉਦੋਂ ਲੋਕਾਂ ਨੇ, ਭੋਲੇ ਭਾਲਿਆਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਜਿਤਾ ਲਿਆ ਸੀ, ਪਰ ਦੇਖੋ ਅੱਜ ਦੋਸ਼ ਸਿੱਧ ਹੋਣ ਤੇ ਵੀ ਨਰੇਸ਼ ਯਾਦਵ ਨੂੰ ਟਿਕਟ ਦਿੱਲੀ ਦੇ ਵਿੱਚ ਦਿੱਤੀ ਗਈ ਆ। ਉਹ ਟਿਕਟ ਦਾ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕੀਤੀ ਆ ਵੀ ਉਹਦਾ ਜਿਹੜੇ ਫਾਰਮ ਨੇ ਉਹ ਰੱਦ ਕੀਤੇ ਜਾਣ।